ਨਮਸਕਾਰ, Punjab Tak 'ਚ ਤੁਹਾਡਾ ਸਵਾਗਤ ਹੈ। ਸਾਡੇ ਨਾਲ ਮੌਜੂਦ ਹੈ ਦਿਨੇਸ਼ ਸਿੰਘ ਬੱਬੂ। ਅ, ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਾਰਨ ਰਿਹਾ ਹਾਰ ਦਾ। ਸਰ ਸਰ ਕੋਈ ਪਹਿਲੇ ਕੀ ਕਾਰਨ ਰਿਹਾ ਹੈ ਹਾਰ ਦਾ?
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਪਠਾਨਕੋਟ, ਬਟਾਲਾ ਔਰ Gurdaspur ਤਿੰਨੇ ਵਿਧਾਨ ਸਭਾ, ਤਿੰਨੇ ਜ਼ਿਲ੍ਹੇ ਦਾ ਮਤਲਬ ਮੈਂ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਮਤਲਬ ਪੰਤਾਲੀ ਛਿਆਲੀ ਡਿਗਰੀ ਦੇ ਮਤਲਬ ਟੈਂਪਰੇਚਰ ਹੋਣ ਦੇ ਬਾਅਦ ਲਗਾਤਾਰ ਦੋ ਮਹੀਨੇ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕੀਤੀ ਪਾਰਟੀ ਦੇ ਵਰਕਰਾਂ ਨੇ। ਔਰ ਦੇਖੋ, ਅਸੀਂ ਹਾਰੇ ਜ਼ਰੂਰ ਹਾਂ, ਲੇਕਿਨ ਹਾਰਨ ਦੇ ਬਾਵਜੂਦ bjp ਦਾ ਜਿਹੜਾ ਨਾ ਜੀ ਗ੍ਰਾਫ ਵਧਿਆ। ਤੁਸੀਂ ਹਰ ਵਿਧਾਨ ਸਭਾ 'ਚ ਦੇਖੋ, ਸੁਜਾਨਪੁਰ ਦੇਖੋ ਜੀ, ਬਤਾਲੀ ਹਜ਼ਾਰ ਵੋਟਾਂ ਮੈਨੂੰ ਪਈਆਂ ਮੈਨੂੰ ਪਈਆਂ ਅੱਜ ਬਾਹਠ ਹਜ਼ਾਰ ਪਈ ਹੈ। ਭੋਏ 'ਚ ਦੇਖੋ ਉਨੱਤੀ ਹਜ਼ਾਰ ਪਈ ਹੈ, ਅੱਜ ਬਵੰਜਾ ਹਜ਼ਾਰ ਪਈਆਂ। ਭੋਏ 'ਚ ਦਾ ਜਿਹੜਾ ਉੱਥੇ ਮੰਤਰੀ ਆ ਉਹ ਤੀਸਰੇ ਨੰਬਰ 'ਤੇ ਆਇਆ ਜੀ। Gurdaspur ਦੇਖ ਲਓ ਤੁਸੀਂ, ਦੀਨਾ ਦੇਖ ਲਓ, ਹਰ ਜਗ੍ਹਾ ਆਪਣੇ Gurdaspur 'ਚ ਦਸ ਹਜ਼ਾਰ ਵੋਟਾਂ ਪਹਿਲੇ ਪਈ ਸੀ, ਅੱਜ ਛੱਬੀ ਹਜ਼ਾਰ ਵੋਟਾਂ ਪਈਆਂ। ਹਰ ਵਿਧਾਨ ਸਭਾ 'ਚ bjp ਦਾ ਗ੍ਰਾਫ ਵਧਿਆ ਔਰ ਵੋਟਾਂ ਤਿੰਨ ਤਿੰਨ ਗੁਣਾ ਜ਼ਿਆਦਾ ਵਧੀਆਂ ਕਰਕੇ। ਇਸ ਕਰਕੇ ਕੋਈ ਹਾ ਇਹ ਹਾਰ ਨਹੀਂ ਹੈ ਤੇ ਪਾਰਟੀ ਦੀ ਵੋਟਾਂ ਮਤਲਬ ਗ੍ਰਾਫ ਵਧਿਆ ਕਰਦੇ ਕਰਕੇ। ਔਰ ਆਉਣ ਵਾਲੇ ਸਮੇਂ 'ਚ ਮਤਲਬ ਪਾਰਟੀ ਵਾਸਤੇ ਸੁਖਦ ਸੰਗੇ ਸੰਦੇਸ਼ ਹੈ ਕਿ ਪਾਰਟੀ ਦੇ ਉੱਥੇ ਅੱਗੇ ਵਧੇ ਕਰਕੇ।
ਅ, ਸਰ ਸਰ, ਅਗਰ ਅਕਾਲੀ bjp ਗਠਬੰਧਨ ਹੁੰਦਾ ਤੇ ਕੀ ਫਾਇਦਾ ਹੋ ਸਕਦਾ ਜੀ?
ਦੇਖੋ, ਇਹ ਤਾਂ ਹੁਣ ਪਾਰਟੀ ਦੀ ਮਰਜ਼ੀ, ਪਾਰਟੀ ਨੇ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਸੀ। ਮਤਲਬ ਜੇ ਇਕੱਲੇ ਲੜਨਾ ਪਿਆ ਤਾਂ ਤਾਂ ਵੀ ਲੜਾਈ ਜਾਣਾ ਚੁਣਾਵ। ਔਰ ਹਰ ਜਗ੍ਹਾ ਦੇਖੋ, ਅਕਾਲੀ ਦਲ ਨੂੰ ਕਿੰਨੀ ਵੋਟਾਂ ਮਿਲੀਆਂ ਨੇ? ਅਕਾਲੀ ਦਲ ਨੂੰ ਪਿਛਲੀ ਵਿਧਾਨ ਸਭਾ ਤੋਂ ਅੱਧੀਆਂ ਵੋਟਾਂ ਵੀ ਨਹੀਂ ਮਿਲੀਆਂ। ਪਿਛਲੀ ਵਾਰੀ ਅਕਾਲੀ ਦਲ ਨੇ ਦੋ ਲੱਖ ਤੇ ਮੈਂ ਕਿਹਾ ਚਾਲੀ ਪੰਤਾਲੀ ਹਜ਼ਾਰ ਵੋਟ ਆ ਲਿਆ ਵਿਧਾਨ ਸਭਾ 'ਚ।
ਅੱਜ ਪਚਾਸੀ ਛਿਆਸੀ ਹਜ਼ਾਰ।
ਅੱਜ ਉਹਨੂੰ ਪਚਾਸੀ ਛਿਆਸੀ ਹਜ਼ਾਰ ਵੋਟਾਂ ਪਈਆਂ। ਅਕਾਲੀ ਦਲ ਕਿੱਥੇ ਹੈ ਕਰਕੇ ਕਰਕੇ ਮਤਲਬ ਜੇ ਸਾਨੂੰ ਨੁਕਸਾਨ ਹੋਇਆ ਤੇ ਅਕਾਲੀ ਦਲ ਨੂੰ ਕਿੰਨਾ ਨੁਕਸਾਨ ਹੋਇਆ? ਅਸੀਂ ਤਾਂ ਫਿਰ ਦੋ ਲੱਖ ਬਿਆਸੀ ਹਜ਼ਾਰ ਵੋਟਾਂ ਲੈ ਕੇ ਗਏ ਆ ਕਰਕੇ, ਅਕਾਲੀ ਦਲ ਅੱਸੀ ਹਜ਼ਾਰ ਸਿਮਟ ਗਿਆ ਕਰਕੇ। ਇਸ ਕਰਕੇ ਪਾਰਟੀ ਦਾ ਫੈਸਲਾ ਕਿ ਇਕੱਲੇ ਲੜਨਾ ਤੇ ਅਸੀਂ ਤਿਆਰ ਹਾਂ।
ਤੇ ਕਿਸਾਨੀ ਮੁੱਦਾ ਕਿਤੇ ਹਾਰ ਦਾ ਕਾਰਨ ਆ ਰਹੇ ਹੋ?
ਦੇਖੋ, ਕਿਸਾਨੀ ਮੁੱਦਾ ਵੀ ਮੈਂ ਨਹੀਂ ਸਮਝਦਾ ਕਿ ਕਿਸਾਨੀ ਮੁੱਦਾ ਹੱਲ ਹੋਣਾ ਚਾਹੀਦਾ। ਮੈਂ ਤਾਂ ਹਰ ਮਤਲਬ ਸਟੇਜ ਤੋਂ ਇਹ ਗੱਲ ਕਹੀ ਕਿ ਮੈਂ ਵੀ ਕਿਸਾਨ ਪਰਿਵਾਰ ਤੋਂ, ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ। ਦੇਖੋ, ਉੱਪਰ ਸੈਂਟਰ ਵੀ ਜਾਂਦਾ ਵੀ ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਕਰਕੇ, ਤੇ ਪਰ ਕਿਸਾਨਾਂ ਨੂੰ ਵੀ ਥੋੜ੍ਹਾ ਪਿੱਛੇ ਹਟਣਾ ਚਾਹੀਦਾ ਥੋੜ੍ਹੇ, ਠੀਕ ਹੈ।
ਕਿਸਾਨ ਵੀ ਸਾਡੇ ਦੇ
ਕੁਛ ਨਾ ਕੁਛ ਮਤਲਬ ਕੋਈ ਘਰ 'ਚ ਵੀ ਕੋਈ ਝਗੜਾ ਹੋ ਜਾਂਦਾ, ਆਪਸ 'ਚ ਬੈਠ ਕੇ ਫੈਸਲਾ ਹੁੰਦਾ ਨਾ ਜੀ। ਇਹਨਾਂ ਨੂੰ ਬੈਠ ਕੇ ਮੁਕਾਉਣਾ ਚਾਹੀਦਾ ਕਿਸੇ ਕਿਤੇ ਕਰਕੇ, ਅੱਗੇ ਪਿੱਛੇ ਕਰਕੇ, ਠੀਕ ਹੈ।
ਗਿਵ ਐਂਡ ਟੇਕ
Punjab ਦੀ ਗੱਲ ਕਰੀਏ, ਕੋਈ ਇੱਕ ਸੀਟ ਵੀ bjp ਨੂੰ ਨਹੀਂ ਆਈ, ਉਹਦਾ ਵੀ।
ਦੇਖੋ, ਅੱਜ bjp ਨੂੰ ਕਿੰਨੇ ਪਰਸੈਂਟ ਵੋਟਾਂ ਮਿਲੀਆਂ ਨੇ? ਅੱਠ ਪਰਸੈਂਟ ਤੋਂ ਅਠਾਰਾਂ ਪਰਸੈਂਟ bjp ਦੇ ਵੋਟਾਂ ਪਈਆਂ ਨੇ ਕਰਕੇ।
ਵੋਟਾਂ ਨਹੀਂ।
ਔਰ ਆਉਣ ਵਾਲੇ ਸਮੇਂ 'ਚ ਦੇਖੋ, bjp ਨੇ ਸਰਕਾਰ ਬਣਾਉਣੀ ਹੈ Punjab ਦੇ ਵਿੱਚ, ਜੋ ਹਾਲਾਤ ਨੇ ਕਰਕੇ। ਇਸ ਕਰਕੇ bjp ਨੇ ਸੀਟ ਕੋਈ ਨਹੀਂ ਮਿਲੀ, ਠੀਕ ਆ, ਅਕਾਲੀ ਦਲ ਨੂੰ ਇੱਕ ਸੀਟ ਮਿਲ ਗਈ ਹੈ, ਲੇਕਿਨ ਕਿੰਨੀ ਕਿੰਨੇ ਪਰਸੈਂਟ ਵੋਟਾਂ ਮਿਲੀਆਂ ਉਹਨਾਂ ਨੂੰ? bjp ਨੂੰ ਉਸ ਤੋਂ ਵੱਧ ਵੋਟਾਂ ਮਿਲੀਆਂ ਨੇ ਕਰਕੇ।
ਤੇ ਹੁਣ ਅਗਲੀ ਰਣਨੀਤੀ ਕੀ ਹੋਈ ਤੁਹਾਡੀ?
ਦੇਖੋ, ਅਸੀਂ ਤਾਂ ਪਾਰਟੀ ਦੇ ਵਰਕਰਾਂ ਨਾਲ ਖੜ੍ਹੇ ਹਾਂ।
ਬਿਲਕੁਲ ਅੱਧਾ।
ਲੋਕ ਸਭਾ Gurdaspur ਜੇ ਜਿੱਥੇ ਵੀ ਕੋਈ ਪਾਰਟੀ ਦੇ ਵਰਕਰ 'ਤੇ ਕੋਈ ਗੱਲ ਆਏਗੀ, dinesh babbu ਸਭ ਤੋਂ ਪਹਿਲੇ ਉਹਦੇ ਨਾਲ ਖੜ੍ਹਾ ਹੋਏਗਾ।
ਅ, ਅਸੀਂ ਦਿਨੇਸ਼ ਸਿੰਘ ਬੱਬੂ, ਜਿਨ੍ਹਾਂ ਨੇ ਕਿਹਾ ਕਿ ਇਹ ਹੁਣ ਵੀ ਲੋਕਾਂ ਦੀ ਸੇਵਾ ਕਰਨ ਕਰਨਗੇ ਔਰ ਜੋ ਵੀ ਲੋਕਾਂ ਦੇ ਕੰਮ ਹੈ ਉਹ ਪੂਰੇ ਕਰਨਗੇ। ਪਵਨ ਸਿੰਘ, ਪਠਾਨਕੋਟ, Punjab Tak.